ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਕੋਲ ਜਾਂਦੇ ਰਹਿੰਦੇ ਹਾਂ, ਸਰਪੰਚਾਂ ਦੇ ਕੋਲ ਜਾਂਦੇ ਰਹਿੰਦੇ ਹਾਂ ਤੇ ਸਰਪੰਚਾਂ ਨੇ, ਪੰਚਾਇਤਾਂ ਨੇ ਕੀ ਵਿਕਾਸ ਦੇ ਕੰਮ ਕੀਤੇ ਆ, ਕਿਉਂਕਿ ਇਹਨਾਂ ਨੂੰ 5 ਮਹੀਨੇ ਹੋ ਗਏ ਬਣਿਆਂ ਨੂੰ, ਤੇ ਕਿਹੜੇ-ਕਿਹੜੇ ਇਹਨਾਂ ਨੇ ਵਿਕਾਸ ਦੇ ਕੰਮ ਇਹਨਾਂ ਮਹੀਨਿਆਂ ਦੇ ਵਿੱਚ ਕੀਤੇ ਆ ਤੇ ਅੱਗੇ ਇਹਨਾਂ ਨੇ ਕੀ ਕਰਨਾ ਹੈ, ਉਹ ਵੀ ਆਪਾਂ ਪੁੱਛਣਾ ਇਹਨਾਂ ਨੂੰ ਵੀ ਅੱਗੇ ਜਿਹੜਾ ਤੁਹਾਡਾ ਕੀ ਏਜੰਡਾ, ਕੀ ਪਲਾਨ ਹੈ, ਜਿਹੜਾ ਤੁਸੀਂ ਕਰਨ ਵਾਲੇ ਕੰਮ ਰਹਿੰਦੇ ਆ ਪਿਛਲੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਪੰਚਾਇਤਾਂ ਨੇ ਨਹੀਂ ਕੀਤੇ, ਹੁਣ ਤੁਸੀਂ ਕੀ ਕਰੋਗੇ ਤੇ ਕੀਤਾ ਕੀ ਹੈ 5 ਮਹੀਨਿਆਂ 'ਚ, ਇਹ ਆਪਾਂ ਪੁੱਛਣਾ ਇਹਨਾਂ ਨੂੰ। ਤੇ ਅੱਜ ਪਿੰਡ ਮਿੱਡਾ ਦੇ ਵਿੱਚ ਸਾਰੀ ਪੰਚਾਇਤ, ਸਰਪੰਚ ਸਾਹਿਬ ਤੇ ਉਹਨਾਂ ਦੇ ਨਾਲ ਸਾਰੇ ਮੈਂਬਰ ਇਹਨਾਂ ਦੇ ਨਾਲ ਹੈ ਤੇ ਇਹਨਾਂ ਨਾਲ ਆਪਾਂ ਹੁਣ ਗੱਲਬਾਤ ਕਰਦੇ ਆਂ ਤੇ ਫਿਰ ਤੁਹਾਨੂੰ ਪਿੰਡ ਵਿਖਾਵਾਂਗੇ, ਪਿੰਡ ਦੀਆਂ ਗਲੀਆਂ ਵਿਖਾਵਾਂਗੇ ਤੇ ਸਾਰਾ ਪਿੰਡ ਦੇ ਜੋ ਕੀਤਾ ਹੈ ਉਹ ਵੀ ਆਪਾਂ ਵਿਖਾਵਾਂਗੇ ਤੇ ਜੋ ਕਰਨ ਵਾਲਾ ਉਹ ਵੀ ਆਪਾਂ ਵਿਖਾਵਾਂਗੇ। ਹੁਣ ਆਪਾਂ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਸੀਂ ਸਾਨੂੰ ਟਾਈਮ ਦਿੱਤਾ, ਅੱਜ ਮਿੱਡੇ ਪਿੰਡ ਦੇ ਤੁਸੀਂ ਸਰਪੰਚ ਹੋ, ਸਾਨੂੰ ਟਾਈਮ ਦਿੱਤਾ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼ੁਕਰੀਆ ਕਰਦੇ ਹਾਂ ਤੁਹਾਡਾ। ਤੇ ਪਹਿਲਾਂ ਵੀ ਅਸੀਂ ਮਿੱਡੇ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਮਿੱਡੇ ਦੇ ਜਿਹੜੇ ਹਾਲਾਤ ਵਿਖਾਉਂਦੇ ਰਹਿੰਦੇ ਹਾਂ। ਤੁਹਾਨੂੰ 5 ਮਹੀਨੇ ਹੋ ਗਏ ਬਣਿਆ ਨੂੰ ਤੇ ਕਿੰਨੇ ਕੁ ਕੰਮ ਤੁਸੀਂ ਕਰ ਚੁੱਕੇ ਹੋ ਇਸ ਤੋਂ ਪਹਿਲਾਂ ਤੇ ਕਿੰਨੇ ਕੁ ਬਾਕੀ ਰਹਿੰਦੇ ਆ, ਤੇ ਜਿਹੜੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ ਵੀ ਆਹ ਕੰਮ ਸਾਡੇ ਕਰਨ ਵਾਲੇ ਰਹਿੰਦੇ ਆ, ਤੇ ਕੀ ਕੁਛ ਇਸ ਤੋਂ ਪਹਿਲਾਂ ਤੁਸੀਂ ਕਰ ਚੁੱਕੇ ਹੋ?
ਸਭ ਤੋਂ ਪਹਿਲਾਂ ਤਾਂ ਪੰਜ pani news ਤੇ ਵਿਸ਼ਵ ਟੀਵੀ ਦਾ ਅਸੀਂ ਆਪਦੇ ਨਗਰ ਮਿੱਡਾ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜੀ ਹੈਗੀ ਆ, ਸਾਨੂੰ 5 ਮਹੀਨੇ ਹੋ ਗਏ ਸਾਡੀ ਪੰਚਾਇਤ ਬਣੀ ਨੂੰ। ਅਸੀਂ 5 ਮਹੀਨਿਆਂ ਵਿੱਚ ਇੱਕ ਵਧੀਆ ਉਪਰਾਲਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜਿੱਥੇ ਆਪਾਂ ਖੜੇ ਹਾਂ, ਇਹ ਪੈਲਸ ਦਾ ਬਹੁਤ ਬਾਹਰਲੀ ਦਿੱਖ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਝਾੜ ਬੂਟੇ ਹੋਏ ਪਏ ਸੀ, ਉਹ ਸਾਰੇ ਪੱਟ ਕੇ ਉਹਨੂੰ ਸਾਫ਼ ਕੀਤਾ ਗਿਆ।
ਸਰਪੰਚ ਸਾਹਿਬ, ਦਿਖਾਓ ਕੀ ਕੰਮ ਕੀਤੇ ਤੁਸੀਂ।
ਆਹ ਵੇਖੋ ਜੀ, ਆਹ ਪੈਲਸ ਜਿਹੜਾ ਤੁਸੀਂ ਪੈਲਸ ਤੇ ਆਪਾਂ ਜਾ ਰਹੇ ਹਾਂ, ਇਸ ਪੈਲਸ ਦੀ ਸਫਾਈ ਕੀਤੀ, ਇਹਨੂੰ ਦੁਬਾਰਾ ਇੱਕ ਵਧੀਆ ਢਾਂਚਾ ਬਣਾ ਕੇ ਇਹਦਾ ਮਿੱਟੀ ਮੁੱਟੀ ਪਾ ਕੇ ਇਸ ਨੂੰ ਵਧੀਆ ਤਰੀਕੇ ਨਾਲ ਦੁਬਾਰਾ ਚਾਲੂ ਕਰਨਾ ਹੈ ਜੀ। ਸੋ ਇਹਦੀ ਬਹੁਤ ਮਾੜੀ ਹਾਲਤ ਸੀ, ਤੁਸੀਂ ਦੇਖੋ ਝਾੜ ਬੂਟੀਆਂ ਬਹੁਤ ਜ਼ਿਆਦੀਆਂ ਸੀ, ਸਾਰੀਆਂ ਅਸੀਂ ਪੱਟ ਕੇ ਇਸ ਦੀ ਸਫਾਈ ਕਰਾਈ।
ਇੱਧਰ ਜਿਹੜੀ ਇਹ ਵੀ ਸਫਾਈ ਤੁਸੀਂ ਕਰਾਈ ਹੈ?
ਹਾਂਜੀ, ਇਹ ਸਾਰੀ ਸਫਾਈ ਜਦੋਂ ਨੂੰ ਤੁਸੀਂ ਤੁਹਾਡਾ ਕੈਮਰਾ ਜਾਂਦਾ, ਇਹ ਸਾਰੀ ਸਫਾਈ ਅਸੀਂ ਹੁਣੀ ਕਰਾਈ ਹੈ।
ਇਹ ਕਾਹਦੀ ਬਿਲਡਿੰਗ ਹੈ ਜੀ ਜਿਹੜੀ ਇਹ ਬੰਜਰ
ਇਹ ਪੈਲਸ ਦੀ ਰਸੋਈ ਹੈ ਜੀ।
ਅੱਛਾ।
ਹਾਂਜੀ। ਸੋ ਜਿਹੜੇ ਵਿਕਾਸ ਦੀ ਗੱਲ ਆ, ਅਜੇ ਤਾਂ ਸਿਰਫ ਸਾਨੂੰ ਥੋੜਾ ਜਿਹਾ ਟਾਈਮ ਹੋਇਆ ਆ। ਅਸੀਂ ਇਹ ਲੰਮੇ ਸਮੇਂ 'ਚ ਬਹੁਤ ਜ਼ਿਆਦਾ ਵਿਕਾਸ ਕਰਨ ਦੀ ਉਮੀਦ ਰੱਖਦੇ ਹਾਂ। ਸਰਕਾਰ ਤੋਂ ਵੀ ਇਸੇ ਤਰ੍ਹਾਂ ਹੀ ਟਾਈਮ ਟਾਈਮ ਤੇ ਅਸੀਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਉਹ ਮੰਗਾਂਗੇ। ਸਭ ਤੋਂ ਵੱਡਾ ਇਹ ਸਾਡੇ ਪਿੰਡ ਨੂੰ ਜੇ ਲੋੜ ਆ ਤੇ ਅੱਜ ਪੀਣ ਵਾਲੇ ਪਾਣੀ ਦੀ ਹੈ।
ਕਿਉਂਕਿ ਸੇਮ ਵਾਲਾ ਏਰੀਆ ਹੋਣ ਕਰਕੇ ਨੀਚਲਾ ਪਾਣੀ ਬਹੁਤ ਖਾਰਾ ਆ ਤੇ ਸਾਨੂੰ ਨਹਿਰ ਵਾਲਾ ਪਾਣੀ ਬਹੁਤ ਘੱਟ ਆਉਂਦਾ ਆ। ਪਿੰਡ ਵੱਡਾ ਹੋਣ ਕਰਕੇ ਪਾਣੀ ਪੂਰਾ ਨਹੀਂ ਆ ਰਿਹਾ। ਇਸ ਕਰਕੇ ਅਸੀਂ ਸਰਕਾਰ ਤੋਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਇੱਕ ਮੰਗ ਰੱਖਦੇ ਹਾਂ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਆਉਣ ਵਾਲੀ ਨਹਿਰ ਨਾਲ ਜੋੜਿਆ ਜਾਵੇ ਤੇ ਪਾਣੀ ਥੋੜ੍ਹਾ ਜਿਹਾ ਵੱਧ ਕੀਤਾ ਜਾਵੇ ਅਤੇ ਇੱਕ ਸਾਨੂੰ ਵੱਡਾ ਟੈਂਕ ਹੋਰ ਦਿੱਤਾ ਜਾਵੇ ਪਾਣੀ ਸਟਾਕ ਵਾਸਤੇ। ਦੂਸਰੀ ਗੱਲ ਇਹ ਆ ਕਿ ਜਿਵੇਂ ਚੱਲ ਰਹੇ ਕੰਮਾਂ ਦੀ, ਇਸ ਟਾਈਮ ਇੱਕ ਪ੍ਰਧਾਨ ਮੰਤਰੀ ਆਵਾਸ ਦੇ ਵਿੱਚੋਂ ਚੱਲੀ ਜਾਂਦਾ ਸੋਲਿਡ ਵੇਸਟ ਦਾ ਕੰਮ ਆਪਣੇ ਕੋਲੇ। ਆਪਣੇ ਇਹ ਸੋਲਿਡ ਵੇਸਟ ਹੈ ਜੀ, ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚੋਂ ਇਹ ਸੋਲਿਡ ਵੇਸਟ ਬਣ ਰਿਹਾ ਸੁੱਕੇ ਤੇ ਗਿੱਲੇ ਕੂੜੇ ਵਾਸਤੇ। ਇਸ ਦੀ ਕੁਛ ਤੁਹਾਡੇ ਸਾਹਮਣੇ ਤੁਸੀਂ ਵੇਖ ਲਿਆ ਵੀ ਕੁਛ ਤਿਆਰੀ ਹੋ ਗਈ ਹੈ, ਇਹਦੀ ਛੱਤ ਪੈਣ ਵਾਲੀ ਰਹਿ ਗਈ ਹੈ, ਉਹ ਵੀ ਬਸ ਇੱਕ ਦੋ ਦਿਨਾਂ ਵਿੱਚ ਛੱਤ ਇਹਦੀ ਪੈ ਕੇ ਤਿਆਰ ਹੋ ਜਾਏਗੀ। ਪਸ਼ੂ ਹਸਪਤਾਲ ਹੈ ਜੀ, ਇਸ ਦੀ ਵੀ ਹਾਲਾਤ ਮਾੜੇ ਆ। ਬਸ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਕੰਮ ਕਰੀ ਜਾਂਦੇ, ਇਸ ਤਰ੍ਹਾਂ ਦੁਬਾਰਾ ਇਹਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਵੀ ਵਧੀਆ ਬਣਾਇਆ ਜਾਵੇ। ਡਾਕਟਰ ਸਾਹਿਬ ਸਾਡੇ ਵਧੀਆ ਲੱਗੇ ਹੋਏ ਵੈਸੇ ਇੱਥੇ। ਪਿਛਲੇ ਪਾਸੇ ਉਸ ਦਾ ਕੰਮ ਆ, ਇੱਕ ਗਲੀਆਂ ਨਾਲੀਆਂ ਦਾ ਚੱਲੀ ਜਾਂਦਾ ਜੀ, ਤੇ ਤੀਸਰਾ ਕੰਮ ਸਾਡੇ ਕੋਲੇ ਇੱਕ ਪਾਈਪ ਲਾਈਨ ਆ ਗੰਦੇ ਪਾਣੀ ਦੀ, ਉਹ ਚੱਲੀ ਜਾਂਦੀ ਜੀ।
ਨਹੀਂ,
ਹੋ ਜਾਣਾ, 5 ਫੁੱਟ ਤਾਂ ਬੰਦਾ ਛਾਲ ਮਾਰ ਕੇ ਟੱਪ ਜਾਂਦਾ।
ਨਹੀਂ, 6 ਨਹੀਂ ਹੈਗੀ।
ਸਰਪੰਚ ਸਾਹਿਬ, ਆ ਜਿਹੜੀਆਂ ਡਿੱਗੀਆਂ ਜਿਹੀਆਂ ਬਣਾਈਆਂ, ਪਾਈਪਾਂ ਪਾਈਆਂ, ਇਹ ਕੀ ਬਣਾਇਆ?
ਇਹ ਗੰਦੇ ਪਾਣੀ ਵਾਲੀ ਇੱਕ ਪਾਈਪ ਆਈ ਹੈ ਜੀ। ਆਹ ਜਿਹੜਾ ਤੁਹਾਡੇ ਪਿੱਛੇ ਦੋ ਗਲੀਆਂ, ਇੱਕ ਬਣ ਕੇ ਤਿਆਰ ਹੋ ਗਈ ਆ ਤੇ ਦੂਸਰੀ ਬਣਨ ਵਾਲੀ ਹੈ ਜੀ। ਇਹਦਾ ਕੰਮ ਚੱਲ ਰਿਹਾ ਦੋਨਾਂ ਦਾ। ਇਹ ਇੱਥੋਂ ਪਾਈਪ ਪੈ ਕੇ ਇਹਨਾਂ ਦੇ ਜਿੰਨੇ ਘਰ ਹੈਗੇ ਇਹਨਾਂ ਦਾ ਪਾਣੀ, ਜਿਹੜਾ ਗੰਦਾ ਪਾਣੀ ਪੈ ਕੇ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਆ। ਤੇ ਜਿੱਥੇ ਅਸੀਂ ਖੜੇ ਆ, ਇਹ ਚੈਂਬਰ ਆ ਘਰਾਂ ਦਾ ਪਾਣੀ ਪੈਣ ਵਾਸਤੇ ਜੀ। ਇੱਥੋਂ ਅੱਗੇ ਪਾਣੀ ਫਿਰ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਹੈ ਜੀ, ਅੱਗੇ ਜਾ ਕੇ ਸੇਮ ਨਾਲ ਚ ਪੈ ਜਾਏਗਾ।
ਜਗਮੀਤ ਸਿੰਘ ਜੀ, ਤੁਸੀਂ ਵੀ ਪੰਚਾਇਤ ਮੈਂਬਰ ਹੋ।
ਹਾਂਜੀ।
ਤੇ ਤੁਹਾਡਾ ਮਤਲਬ ਇਲਾਕੇ ਦੇ ਜਿਹੜੇ ਆਪਣੇ ਮੰਤਰੀ ਸਾਹਿਬ ਹੈ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨਾਲ ਤੁਸੀਂ ਬਹੁਤ ਹੀ ਜ਼ਿਆਦਾ ਸਾਰੇ ਬੰਦੇ ਰਿਲੇਟਿਵ ਹੋ।
ਹਾਂਜੀ ਸਰ।
ਸਾਰੇ ਬੰਦਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਉਹਨਾਂ ਨੂੰ ਜਿਤਾਇਆ, ਕਾਮਯਾਬ ਕੀਤਾ। ਜਦੋਂ ਮਿੱਡਾ ਪਿੰਡ ਦੇ ਵਿੱਚ ਇੱਥੇ ਪਹਿਲਾਂ ਅਕਾਲੀ ਦਾ ਜਾਂ ਹੋਰ ਪਾਰਟੀਆਂ ਦਾ ਜ਼ੋਰ ਹੁੰਦਾ ਸੀ ਤੇ ਇੱਥੇ ਤੁਸੀਂ ਕਾਫੀ ਵੋਟ ਵਧਾਈ ਸੀ। ਹੁਣ ਤੁਸੀਂ ਮੈਂਬਰ ਬਣ ਗਏ ਪੰਚਾਇਤ, ਤੁਹਾਡੀ 9 ਮੈਂਬਰ ਤੁਹਾਡੇ ਬਣ ਗਏ, ਵੀ ਕਦੇ ਮੰਤਰੀ ਜੀ ਤੋਂ ਜਾ ਕੇ ਗ੍ਰਾਂਟ ਮੰਗੀ ਹੈ ਵੀ ਸਾਡੇ ਪਿੰਡ 'ਚ ਇੰਨੀ ਗ੍ਰਾਂਟ ਹੈ, ਜਿਵੇਂ ਪੈਲਸ ਹੈ, ਪੈਲਸ 'ਚ 10 ਲੱਖ ਰੁਪਇਆ ਲੱਗਣਾ ਹੈ, ਹੋਰ ਤੁਸੀਂ ਕੰਮ ਦੱਸ ਦਿਓ, ਉਹਨਾਂ ਤੇ ਪੈਸੇ ਲੱਗਣੇ ਆ, ਵੀ ਕਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਤੁਹਾਨੂੰ ਹੁੰਗਾਰਾ ਭਰਿਆ?
ਬਿਲਕੁਲ ਜੀ, ਸਰਕਾਰ ਵੀ ਸਾਡੇ ਨਾਲ ਆ। ਜਿਵੇਂ ਅਸੀਂ ਸਰਕਾਰ ਦਾ ਸਾਥ ਦੇ ਰਹੇ ਆ ਤੇ ਮੰਤਰੀ ਸਾਹਿਬ ਵੀ ਪੂਰਾ ਸਾਨੂੰ ਸਹਿਯੋਗ ਕਰ ਰਹੇ ਨੇ। ਤੇ ਉਹਨਾਂ ਤੋਂ ਪੈਲਸ ਬਾਰੇ, ਗਰਾਊਂਡ ਬਾਰੇ ਮੰਗ ਕੀਤੀ ਆ ਸਭ ਤੋਂ ਪਹਿਲਾਂ ਤਾਂ, ਕਿਉਂਕਿ ਇਹ ਚੀਜ਼ਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਆ ਪਿੰਡ ਦੀਆਂ। ਤੇ ਹੋ ਸਕਦਾ ਕਿ ਥੋੜੇ ਦਿਨਾਂ ਤੱਕ ਸਾਨੂੰ ਗਰਾਊਂਡ ਬਾਰੇ ਕਿ ਗਰਾਊਂਡ ਦੀ ਗ੍ਰਾਂਟ ਮਿਲ ਜੇ। ਪ੍ਰਮਾਤਮਾ ਕਰੇ ਕਿ ਅਸੀਂ ਗਰਾਊਂਡ ਨੂੰ ਐਡਾ ਵਧੀਆ ਬਣਾ ਦਈਏ ਕਿ ਲਾਗੇ ਲਾਗੇ ਦੇ ਟੂਰਨਾਮੈਂਟ ਵੀ ਇੱਥੇ ਹੋਣ। ਕਿ ਸਾਡੀ ਸੋਚ ਇਹ ਆ ਜੀ ਸਭ ਤੋਂ ਪਹਿਲਾਂ ਕਿ ਗਰਾਊਂਡ ਬਣਾਉਣ ਦੀ ਤੇ ਪੈਲਸ ਬਣਾਉਣ ਦੀ ਜੀ। ਤੇ ਮੰਤਰੀ ਸਾਹਿਬ ਵੀ ਕਹਿ ਰਹੇ ਆ ਕਿ ਜਿਵੇਂ ਵੀ ਆਪਾਂ ਨੂੰ ਸਰਕਾਰ ਵੱਲੋਂ ਫੰਡ ਆਊਗਾ ਤੇ ਪਹਿਲ ਦੇ ਆਧਾਰ ਤੇ ਮਿਲੂਗਾ। ਤੇ ਸਾਨੂੰ ਵੀ ਵਿਸ਼ਵਾਸ ਹੈ ਮੰਤਰੀ ਸਾਹਿਬ ਤੇ ਕਿ ਜਿਵੇਂ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ ਤੇ ਸਾਡੇ ਪਿੰਡ ਦਾ ਵੀ ਜ਼ਰੂਰ ਮਤਲਬ ਮੰਤਰੀ ਸਾਹਿਬ ਸਹਿਯੋਗ ਕਰਨਗੇ ਕਿ ਸਾਨੂੰ ਗ੍ਰਾਂਟ ਦੇ ਕੇ, ਕਿਉਂਕਿ ਸਾਡਾ ਪਿੰਡ ਸੇਮ ਦਾ ਏਰੀਆ ਕਰਕੇ ਜਿੰਨਾ ਜਿਵੇਂ ਪੈਲਸ ਬਣਿਆ ਸੀ ਇਹ ਵੀ ਖੰਡਰ ਬਣ ਚੱਲਿਆ, ਗਰਾਊਂਡ ਸੀ ਉਹ ਵੀ ਖੰਡਰ ਬਣ ਚੱਲਿਆ ਜੀ। ਤੇ ਸਾਨੂੰ ਇਹ ਉਮੀਦ ਆ ਕਿ ਜੇਕਰ ਗ੍ਰਾਂਟ ਦਿੱਤੀ ਜਾਵੇ ਸਾਨੂੰ ਤੇ ਅਸੀਂ ਸਭ ਤੋਂ ਸੋਹਣਾ ਆਪਦਾ ਪਿੰਡ ਬਣਾ ਲਈਏ ਜੀ। ਸਾਰੇ ਨਸ਼ਿਆਂ ਬਾਰੇ ਤਾਂ ਅਸੀਂ ਮੁੱਢ ਤੋਂ ਹੀ ਸਭ ਤੋਂ ਮੇਨ ਏਜੰਡਾ ਹੀ ਸਾਡਾ ਇਹ ਸੀ ਕਿ ਆਪਦੇ ਪਿੰਡ ਦੇ ਮਤਲਬ ਬਦਨਾਮੀ ਦਾ ਟਿੱਕਾ ਲੱਗਾ ਸੀ ਇੱਕ ਮਿੱਡੇ ਤੇ ਕਿ ਇੱਥੇ ਨਸ਼ਾ ਵਿਕਦਾ। ਤੇ ਮੁੱਢ ਤੋਂ ਹੀ ਸਾਰੇ ਨੌਜਵਾਨ ਲੱਗੇ ਹੋਏ ਆ ਕਿ ਇਹ ਕੰਮ ਆਪਾਂ ਬਿਲਕੁਲ ਬੰਦ ਕਰਨਾ ਹੈ। ਤੇ ਹੁਣ ਵੀ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਰਕਾਰਾਂ ਦਾ ਕਿ ਜਿਹੜੀਆਂ ਇਸ ਬੰਨੇ ਨੂੰ ਆਈਆਂ ਕਿ ਨਸ਼ਾ ਬੰਦ ਕਰਨ ਵਾਲੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੀ ਪੁਲਿਸ ਪਾਰਟੀ ਦਾ ਕਿ ਆਪੋ ਆਪਣੀਆਂ ਡਿਊਟੀਆਂ ਵਧੀਆ ਨਿਭਾ ਰਹੇ ਨੇ। ਤੇ ਆਪਣੇ ਚੌਂਕੀ ਇੰਚਾਰਜ ਸੁਖਜਿੰਦਰ ਸਿੰਘ, ਸੁਖਜੀਤ ਸਿੰਘ ਜੀ ਸੌਰੀ, ਤੇ ਬਹੁਤ ਵਧੀਆ ਆਪਦਾ ਕੰਮ ਕਰ ਰਹੇ ਨੇ।
ਸੁਖਜੀਤ ਸਿੰਘ।
ਜਿੱਥੇ ਵੀ ਸਾਨੂੰ ਲੋੜ ਪੈਂਦੀ ਉਹ ਸਾਡਾ ਸਹਿਯੋਗ ਦਿੰਦੇ ਨਸ਼ੇ ਦੇ ਰੋਕਣ 'ਚ। ਤੇ ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੀ ਜਵਾਨੀ ਨੂੰ ਬਚਾ ਲੈਣਗੇ ਉਹ। ਕਿ ਪਹਿਲਾਂ ਵੀ 2 ਸਾਲ ਪਹਿਲਾਂ ਆਏ ਸੀ ਤੇ ਉਦੋਂ ਵੀ ਨਸ਼ੇ ਤੇ ਠੱਲ ਬਹੁਤ ਪਈ ਸੀ, ਤੇ ਹੁਣ ਵੀ ਸਾਨੂੰ ਉਮੀਦ ਆ ਕਿ ਸਾਡੇ ਪਿੰਡ 'ਚੋਂ ਨਸ਼ੇ ਦੀ ਸਫਾਈ ਹੋਊਗੀ।
ਨਸ਼ੇ ਦੀ ਸਫਾਈ ਕਰਨ ਵਾਸਤੇ ਜ਼ਰੂਰੀ ਨਹੀਂ ਵੀ ਪੁਲਿਸ ਇਕੱਲੀ ਕਰੂਗੀ, ਇਹਦੇ ਵਿੱਚ ਨਗਰ ਦਾ ਵੀ ਸਹਿਯੋਗ ਚਾਹੀਦਾ, ਪੰਚਾਇਤ ਦਾ ਵੀ ਸਹਿਯੋਗ ਚਾਹੀਦਾ। ਹੁਣ ਜੇ ਕੋਈ ਨਸ਼ਾ ਵੇਚਦਾ ਨਹੀਂ ਹਟਦਾ ਤੇ ਫਿਰ ਤੁਹਾਡੀ ਪੰਚਾਇਤ ਕੀ ਕਰੂ?
ਅਸੀਂ ਪੰਚਾਇਤ ਤੌਰ ਤੇ ਜਿੰਨੇ ਕੁ ਨਸ਼ਾ ਵੇਚਣ ਦਾ ਸਾਨੂੰ ਪਤਾ ਸੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਹੈ ਵੀ ਤੁਸੀਂ ਜਾਂ ਤਾਂ ਸੁਧਰ ਜਾਓ, ਜੇਕਰ ਕੋਈ ਉਹਦੇ ਵਿੱਚੋਂ ਕੋਈ ਪੁਲਿਸ ਪਾਰਟੀ ਫੜ ਲੈਂਦੀ ਹੈ ਤਾਂ ਸਾਡੀ ਪੰਚਾਇਤ ਦਾ ਕੋਈ ਬੰਦਾ ਉਸਦੇ ਮਗਰ ਨਹੀਂ ਜਾਏਗਾ। ਜੇਕਰ ਜਾਂਦਾ ਤਾਂ ਅਸੀਂ ਉਸਦੇ ਵਿਰੋਧਤਾ ਕਰਾਂਗੇ। ਮਾਨਯੋਗ ਐਸਐਸਪੀ ਸ਼੍ਰੀ ਅਖਿਲ ਜਾਦਵ ਜੀ, ਚੌਧਰੀ ਜੀ, ਡੀਐਸਪੀ ਜਸਪਾਲ ਸਿੰਘ ਜੀ ਬਹੁਤ ਵਧੀਆ ਢੰਗ ਨਾਲ ਇੱਕ ਨਸ਼ਾ ਰੋਕਣ ਦੇ ਵਿੱਚ ਲੱਗੇ ਹੋਏ ਆ। ਚੌਂਕੀ ਇੰਚਾਰਜ ਸਰਦਾਰ ਸੁਖਜੀਤ ਸਿੰਘ ਜੀ, ਜਗਮੀਤ ਸਿੰਘ ਦੱਸਿਆ ਕਿ ਪਹਿਲਾਂ ਵੀ 2 ਸਾਲ ਇੱਥੇ ਰਹਿ ਕੇ ਗਏ, 2 ਸਾਲ ਪਹਿਲਾਂ ਕੁਝ ਸਮਾਂ ਰਹਿ ਕੇ ਗਏ ਆ। ਉਸ ਟਾਈਮ ਵੀ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀ ਉਹ ਚੁੱਕ ਕੇ ਉਹਨਾਂ ਨੇ ਪਰਚੇ ਕੱਟ ਕੇ ਅੰਦਰ ਕੀਤੇ, ਅੱਜ ਵੀ ਉਹ ਅੰਦਰ ਬੈਠੇ ਆ।
ਹੁਣ ਵੀ ਉਹ ਬਹੁਤ ਵੱਡੇ ਪੱਧਰ ਤੇ ਆਦਾ ਕੰਮ ਜਾਰੀ ਕਰਦੇ ਆ, ਜਦੋਂ ਵੀ ਆਉਂਦੇ ਆ ਤਕਰੀਬਨ ਇਹ ਭੱਜ ਜਾਂਦੇ ਆ। ਹੁਣ ਤਾਂ ਸਾਡਾ ਜਿਹੜਾ ਪਿੰਡ ਆ ਉਹ 'ਚੋਂ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਜੰਦਰਾ ਮਾਰ ਕੇ ਹੀ ਚਲੇ ਗਏ ਆ, ਪੁਲਿਸ ਪਾਰਟੀ ਦੇ ਅਜੇ ਕੋਈ ਹੱਥ ਨਹੀਂ ਆ ਰਿਹਾ। ਸੋ ਸਾਡੀ ਪੰਚਾਇਤ ਹੈ ਜਿਹੜੀ ਉਹ ਪੁਲਿਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੰਨ ਲਓ ਖੜੀ ਆ। ਅਸੀਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਨਾ ਹਟੇ, ਕਿਤੇ ਪੁਲਿਸ ਤੋਂ ਨਹੀਂ ਵੀ ਕਾਬੂ ਆਉਂਦੇ ਤਾਂ ਅਸੀਂ ਆਪ ਫੜ ਕੇ ਉਹਨਾਂ ਨੂੰ ਦੇ ਦੇਣਾ, ਫਿਰ ਕੋਈ ਇਸ ਗੱਲ ਦਾ ਵਿਰੋਧਤਾ ਨਾ ਕਰੇ, ਆਪਦਾ ਸੁਧਰ ਜਾਣ।
ਤੁਹਾਨੂੰ ਤਾਂ ਉਹ ਇਹ ਵੀ ਕਹਿਣਗੇ ਵੀ ਅਸੀਂ ਤੁਹਾਨੂੰ ਸਰਪੰਚ ਸਾਹਿਬ ਵੋਟਾਂ ਪਾਈਆਂ, ਤੁਹਾਨੂੰ ਮੈਂਬਰ ਬਣਾਇਆ, ਸਰਪੰਚ ਬਣਾਇਆ, ਤੇ ਫਿਰ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਫਿਰ ਕੀ ਜਵਾਬ ਦਿਓਗੇ?
ਹਾਂਜੀ, ਨਹੀਂ ਜੀ, ਇਹ ਵੀ ਇੱਕ ਬੜੀ ਵੱਡੀ ਗੱਲ ਆ ਵੀ ਚਲੋ ਮੈਂ ਪਿੰਡ ਨੇ ਬੜਾ ਵੱਡਾ ਮਾਣ ਬਖਸ਼ਿਆ, 406 ਵੋਟਾਂ ਦੀ ਲੀਡ ਨਾਲ ਮੈਨੂੰ ਸਰਪੰਚ ਬਣਾਇਆ। ਸੋ ਮੇਰੀ ਜ਼ਿੰਮੇਵਾਰੀ ਆ, ਸਾਰੀ ਪੰਚਾਇਤ ਦੀ ਜ਼ਿੰਮੇਵਾਰੀ ਆ ਕਿ ਕਿਸੇ ਦਾ ਧੀ ਪੁੱਤ ਨੂੰ ਅਸੀਂ ਨਸ਼ੇ ਤੋਂ ਬਚਾਈਏ। ਸੋ ਇਸ ਕਰਕੇ ਅਸੀਂ ਨਸ਼ੇ ਦੇ ਤਾਂ ਪਹਿਲਾਂ ਹੀ ਬੜਾ ਖਿਲਾਫ ਆ। ਹੁਣ ਤਾਂ ਚਲੋ ਪਰਮਾਤਮਾ ਨੇ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ ਤੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕੀਏ।
ਕਿਹੜੇ ਕਿਹੜੇ ਤੁਸੀਂ ਪ੍ਰੋਜੈਕਟ ਜਿਹੜੇ 5 ਸਾਲਾਂ ਵਾਸਤੇ ਲਿਖੇ ਆ ਵੀ ਅਸੀਂ ਆਹ ਪ੍ਰੋਜੈਕਟ ਕਰਨੇ ਆ ਪਿੰਡ ਦੇ ਵਿੱਚ ਜਿਹੜੇ ਜ਼ਰੂਰੀ ਆ ਲੋਕਾਂ ਵਾਸਤੇ, ਜਿਵੇਂ ਮੰਨ ਲਓ ਸਿੱਖਿਆ ਜਾਂ ਸਿਹਤ ਆ ਜਾਂ ਕੋਈ ਹੋਰ ਉਪਰਾਲੇ ਜਿਹੜੇ ਆ ਪਿੰਡ ਵਾਸਤੇ ਕਰਨੇ?
ਹਾਂ ਹਾਂਜੀ ਹਾਂਜੀ ਸਭ ਤੋਂ ਲਿਖਿਆ ਜਿਵੇਂ ਆ ਤੁਹਾਡੇ ਤੁਹਾਨੂੰ ਚ ਪਹਿਲਾਂ ਵੀ ਕੀਤਾ ਵੀ ਸਭ ਤੋਂ ਪਹਿਲਾਂ ਪਾਣੀ ਹੈ ਜੀ। ਉਸ ਤੋਂ ਬਾਅਦ ਸਾਡੇ ਸਕੂਲ, ਪਿੰਡ ਦੇ ਜਿਹੜੇ ਸਕੂਲ ਦੀ ਬਿਲਡਿੰਗ ਆ ਉਹ ਵੀ ਕੁਛ ਠੀਕ ਨਹੀਂ ਗੀ, ਉਸ ਵਾਸਤੇ ਵੀ ਅਸੀਂ ਸੋਚ ਰਹੇ ਹਾਂ ਵੀ ਉਹਦਾ ਜਿਹੜੀ ਪੜ੍ਹਾਈ ਦਾ ਮਿਆਰ ਉੱਚਾ ਕੀਤਾ ਜਾਵੇ। ਜਿੱਥੇ ਆਪਾਂ ਖੜੇ ਆ ਇਹ ਪੈਲਸ ਆ, ਇਹਨੂੰ ਵੀ ਕੁਛ ਸਰਕਾਰ ਤੋਂ ਕੋਈ ਫੰਡ ਦੇਵੇ ਤੇ ਅਸੀਂ ਇਹਦੇ ਤੇ ਕੋਈ ਵਧੀਆ ਕੰਮ ਕਰ ਸਕੀਏ ਜਾਂ ਕੋਈ ਗਰੀਬ ਪਰਿਵਾਰ ਇੱਥੇ ਵਿਆਹ ਕਰ ਸਕੇ ਜਾਂ ਵਧੀਆ ਬਣ ਜੇ, ਜਿਹੜਾ ਮਰਜ਼ੀ ਕਰ ਸਕੇ, ਇਹੋ ਜਿਹਾ ਬਣਾ ਸਕੀਏ ਇਹਨੂੰ। ਦਾਣਾ ਮੰਡੀ ਆ ਸਾਡੇ, ਉਹਦੀ ਵੀ ਕੁਛ ਹਾਲਤ ਥੋੜ੍ਹੀ ਜਿਹੀ ਠੀਕ ਨਹੀਂ ਗੀ, ਕੁਛ ਏਰੀਆ ਬਹੁਤ ਵਧੀਆ ਹੈ, ਉਹਦਾ ਵੀ ਫੜ ਫੁੜ ਵਧੀਆ ਬਣ ਜਾਵੇ।
ਪਿੰਡ ਤੁਹਾਨੂੰ ਸਹਿਯੋਗ ਦੇ ਰਿਹਾ ਕਿ ਲੱਤਾਂ ਖਿੱਚਣ ਵਾਲੇ ਦੇ ਵਿੱਚ?
ਨਹੀਂ ਜੀ, ਪਿੰਡ ਪੂਰਾ ਸਹਿਯੋਗ ਦੇ ਰਿਹਾ, ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ 9 ਦੇ 9 ਮੈਂਬਰ, ਸਾਰੀ ਪੰਚਾਇਤ ਇਕੱਠੀ ਆ, ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਸਭ ਤੋਂ ਇੱਕ ਵੱਡੀ ਗੱਲ ਤੁਹਾਡੇ ਧਿਆਨ 'ਚ ਇਹ ਕਰਨੀ ਚਾਹੁੰਦੇ ਆ ਕਿ ਅਸੀਂ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਪਿੰਡ ਦੇ ਕੰਮ ਕਰਨਾ ਚਾਹੁੰਦੇ ਆ। ਈਰਖਾਬਾਜ਼ੀ ਚੋਂ ਬਹੁਤ ਦੂਰ ਹੋ ਕੇ, ਪਾਰਟੀਆਂ ਚਲੋ ਹਰ ਇੱਕ ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਸੋ ਪਿੰਡ ਦਾ ਜੇ ਈਰਖਾਬਾਜ਼ੀ ਪੰਚਾਇਤ ਕਰਦੀ ਆ ਤੇ ਪਿੰਡ ਦਾ ਨੁਕਸਾਨ ਹੁੰਦਾ।
ਜਗਮੀਤ ਸਿੰਘ, ਪਿਛਲੇ 5 ਸਾਲਾਂ ਦੇ ਵਿੱਚ ਤੁਹਾਡੀ ਜਿਹੜੀ ਪੰਚਾਇਤ ਸੀ ਸਾਰੀ ਵੱਖਰੇ ਕਰੇਲੇ ਰਹੀ ਹੈ, ਕੰਮ ਕੋਈ ਐਡਾ ਹੋ ਨਹੀਂ ਸਕਿਆ। ਹੁਣ ਉਮੀਦ ਆ ਵੀ ਹੁਣ ਜਿਹੜਾ ਤੁਸੀਂ ਸਾਰੇ ਇਕੱਠੇ ਹੋ ਕੇ ਤੇ ਹੰਭਲਾ ਮਾਰੋਗੇ।
ਬਿਲਕੁਲ ਜੀ, ਉਮੀਦ ਆ। ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਚੁੱਕਾ ਹਾਂ ਕਿ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਸ ਕੰਮ 'ਚ ਜੀ। ਹੋ ਸਕਦਾ ਕਿ ਚਲੋ ਉਹ ਆਪਦੀ ਥਾਂ ਸੱਚੇ ਹੋਣ, ਪਰ ਪਿੰਡ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ। ਇਹੀ ਸੋਚ ਅੱਜ ਚਲੋ ਸਾਡੇ ਮੈਂਬਰ ਆ, ਸਰਪੰਚ ਸਾਹਿਬ ਅੱਡੋ ਅੱਡ ਪਾਰਟੀਆਂ ਨਾਲ ਜੁੜੇ ਹੋਏ ਆ, ਪਰ ਫਿਰ ਵੀ ਪਿੰਡ ਲੈਵਲ ਤੇ ਕੋਈ ਸਮਝੌਤਾ ਨਹੀਂ ਜੀ ਕਿਸੇ ਪਾਰਟੀ ਨਾਲ। ਜੇ ਕੋਈ ਵੀ ਪਾਰਟੀ ਪਿੰਡ ਲੈਵਲ ਤੇ ਸਹੀ ਕੰਮ ਕਰੂਗੀ, ਸਾਨੂੰ ਸਾਡੇ ਨਾਲ ਸਹਿਯੋਗ ਦਊਗੀ, ਅਸੀਂ ਹਰ ਪਾਰਟੀ ਦੇ ਨੂੰ ਜੀ ਆਇਆਂ ਕਵਾਂਗੇ।
ਪਰ ਪਿੰਡ ਵਾਸਤੇ ਜੋ ਵੀ ਵਿਕਾਸ ਦਾ ਕੰਮ, ਜਿਹੜੀ ਵੀ ਪਾਰਟੀ, ਉਹਦੇ ਨਾਲ ਹੀ ਅਸੀਂ ਚੱਲਾਂਗੇ ਤੇ ਹਰ ਮਤਲਬ ਉਹਨਾਂ ਨੂੰ ਜੀ ਆਇਆਂ ਕਵਾਂਗੇ ਪਿੰਡ 'ਚ ਜਦੋਂ ਵੀ ਕੋਈ ਸਾਡੇ ਵਿਕਾਸ ਵਾਸਤੇ ਕੋਈ ਸੋਚੂਗਾ, ਕੋਈ ਵੀ ਪਾਰਟੀ।
ਇਸੇ ਤਰ੍ਹਾਂ ਹੀ ਇਹ ਸੇਵਾ ਕੇਂਦਰ ਆ, ਇਹ ਵੀ ਬਹੁਤ ਵਧੀਆ ਸੀਗਾ। ਤਿੰਨਾਂ ਪਿੰਡਾਂ ਦਾ ਇੱਕ ਸੇਵਾ ਕੇਂਦਰ ਸੀ, ਬਹੁਤ ਵਧੀਆ ਚੱਲਦਾ ਸੀ। ਇਹਦਾ ਸਾਰਾ ਸਮਾਨ ਹੀ ਨਸ਼ੇ ਵਾਲੇ ਲਾਹ ਕੇ ਲੈ ਗਏ ਆ ਜੀ, ਸਾਰਾ ਖੰਡਰ ਹੋ ਗਿਆ, ਦਰਵਾਜ਼ਾ ਤੱਕ ਨਹੀਂ ਰਹਿ ਗਿਆ। ਸੋ ਇਹਦੀ ਵੀ ਕੋਸ਼ਿਸ਼ ਸਾਡੀ ਇਹ ਵੀ ਇਸ ਨੂੰ ਵੀ ਸਰਕਾਰ ਨਾਲ ਗੱਲ ਕਰਕੇ ਇਸ ਨੂੰ ਵੀ ਚਲਾਇਆ ਜਾਵੇ, ਜਿਹੜਾ ਕਿ ਲੋਕਾਂ ਨੂੰ ਦੂਰ ਦੁਰਾਡੇ ਜਾਣ ਦੀ ਨਾ ਲੋੜ ਪਵੇ, ਤਿੰਨਾਂ ਪਿੰਡਾਂ ਵਾਸਤੇ ਚੱਲ ਜੇ, ਭਾਵੇਂ ਚੌਹਾਂ ਦੀ ਚੱਲ ਜਾਵੇ, ਇਸ ਨੂੰ ਚਲਾਇਆ ਜਾਵੇ।
ਚਲਾਇਆ ਜਾਊਗਾ,
ਬੀਬੀ, ਆ ਤੁਹਾਡੇ ਜਿਹੜੇ ਪੰਚਾਇਤ ਆ, ਨਵਾਂ ਸਰਪੰਚ ਬਣਿਆ, ਬਹੁਤ ਕੰਮ ਕਰੀ ਜਾਂਦਾ?
ਹਾਂਜੀ, ਬਹੁਤ ਕੰਮ ਕਰਦਾ ਜੀ, ਸਾਡੇ ਦਾ ਧੰਨਵਾਦ ਉਹਦਾ।
ਹਾਂ।
ਤੇ ਜਿਹਨੇ ਸਾਡੇ ਲਈ ਇੰਨਾ ਕੀਤਾ ਕੰਮ ਧੰਦਾ।
ਹਾਂ।
ਸਾਨੂੰ ਤੇ ਇੰਨੇ ਮੈਂਬਰ ਸਰਪੰਚ ਬਣੇ ਆ ਜੀ, ਪੁੱਤ ਇਹ ਗੱਲ ਦਾ ਗੁੱਸਾ ਨਹੀਂ।
ਹਾਂ। ਹਾਂ।
ਸਾਡੇ ਆਂਦੇ ਲਕੀਰ ਤੋਂ ਬਾਹਰ ਆ, ਲਕੀਰ ਤੋਂ ਬਾਹਰ ਆ।
ਹਾਂ।
ਤੇ ਇਹ ਸਾਡਾ ਪੁੱਤ ਸੂਰਮਾ ਉੱਠਿਆ ਤੇ ਸਾਡੀ ਗਲੀ ਦੀ ਸੁਣੀ ਗਈ ਆ ਜੀ।
ਹਾਂ। ਕਿਹੜੀ ਗਲੀ ਦੀ?
ਆਹ ਗਲੀ ਜੀ, ਆਹ ਸਾਹਮਣੇ ਗਲੀ ਜੀ ਸਾਡੀ।
ਉਹ ਤੁਹਾਡੀ ਗਲੀ ਹੈ?
ਹਾਂਜੀ, ਉਹ ਸਾਡੀ ਆ ਜੀ।
ਅੱਛਾ ਵੀ ਬਹੁਤ
ਹਾਂਜੀ, ਤੇ ਅਸੀਂ ਤੇ ਇਹਦਾ ਰਾਤ ਦਿਨ ਧੰਨਵਾਦ ਕਰਦੇ ਆ ਪੁੱਤ।
ਅੱਛਾ, ਹੋਰ ਵੀ ਕੋਈ ਕੰਮ ਕੀਤਾ ਹੈ?
ਹਾਂ, ਵਾਧੂ ਕੰਮ ਕਰਦਾ ਜੀ, ਸਾਡੇ ਵਾਧੂ ਕੀਤਾ। ਪੰਪਾਂ ਆਈਆਂ ਸੀ, ਉਹ ਮਾਰ ਨੱਪੀਆਂ ਸਾਡੀਆਂ।
ਹਾਂ। ਹਾਂ।
ਅਸੀਂ ਆਖਿਆ ਜੀ ਸਾਨੂੰ ਕੋਈ ਲੋੜ ਨਹੀਂ ਪੈਸਾ ਧੇਲਾ ਲੈਣ ਦੀ, ਸਾਡਾ ਪਾਣੀ ਕੱਢ ਦਿਓ ਤੇ ਸਾਨੂੰ ਧੰਨਵਾਦ ਪੁੱਤਰਾ ਤੇਰੇ।
ਹੂੰ। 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 ਹਾਂ, ਕਰਤਾ ਕੰਮ ਫਿਰ?
ਹਾਂ, ਕੰਮ ਕਰ ਦਿੱਤਾ ਜੀ ਸਾਡਾ, ਹੋਰ ਭਾਵੇਂ ਕਿਸੇ ਦਾ ਹੋਵੇ ਨਾ ਹੋਵੇ, ਸਾਡਾ ਕਰ ਦਿੱਤਾ ਸਾਡੇ ਪੁੱਤ ਨੇ ਕੰਮ।
ਠੀਕ ਆ। ਕਾਕੇ, ਨਵਾਂ ਸਰਪੰਚ ਜਿਹੜਾ ਆ ਬਣਿਆ ਆਪਣਾ ਸਵਰਨ ਸਿੰਘ, ਕੋਈ ਕੰਮ ਕੀਤਾ ਪਿੰਡ ਦਾ ਇਹਨੇ?
ਬਹੁਤ ਕੀਤਾ ਹੈ। ਗਰਾਊਂਡ ਬਣਾਤਾ ਵਧੀਆ।
ਉੱਚੀ ਬੋਲ ਮਾੜਾ। ਗਰਾਊਂਡ ਬਣਾਤਾ?
ਹਾਂਜੀ, ਵਧੀਆ ਗਲੀਆਂ ਬਣਾਤੀਆਂ।
ਅੱਛਾ। ਹਾਂ।
ਪਿੰਡ ਦੀ ਸਫਾਈ ਕਰਾਤੀ ਸਾਰੀ। ਬਹੁਤ ਕੰਮ ਕੀਤਾ।
ਹਾਂ, ਤੇ ਕੋਈ ਪੈਲਸ ਪੂਲਸ ਦਾ ਵੀ ਕੰਮ ਕੀਤਾ ਇਹਨੇ?
ਕੀਤੇ ਆ, ਦੁਬਾਰਾ ਬਣਾਤਾ, ਸਾਰਾ ਟੁੱਟ ਗਿਆ ਸੀ।
ਹਾਂ, ਤੇ ਉਹ ਕਿੱਕਰਾਂ ਉਕਰਾਂ ਇਸਨੇ ਪਟਾ ਦੀਆਂ ਉੱਥੋਂ?
ਹਾਂ, ਸਾਰੀਆਂ ਪਟਾਤੀਆਂ, ਸੜਕਾਂ ਵਧੀਆ ਸਾਫ਼ ਕਰਤੀਆਂ।
ਅੱਛਾ, ਸਾਰਾ ਪਿੰਡ ਖੁਸ਼ ਹੈ ਤੂੰ?
ਪੂਰਾ।
ਆ ਜਿਹੜੀ ਨਵੀਂ ਪੰਚਾਇਤ ਥੋੜੀ ਬਣੀ ਆ, ਸਰਪੰਚ ਬਣਿਆ, ਮੈਂਬਰ ਬਣਿਆ, ਕੰਮ ਕਿਵੇਂ ਵਧੀਆ ਕਰੀ ਜਾਂਦੇ ਕਿ ਨਹੀਂ ਕਰਦੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਰਪੰਚ ਇੱਕ ਨੰਬਰ ਦਾ ਸਰਪੰਚ, ਕਹਿਣਾ ਨਾ ਪੈਸਾ ਖਾਵੇ ਨਾ ਉਹਨੇ ਖਾਣਾ ਹੈ, ਕੰਮ ਕਰਨਾ ਉਹਨੇ, ਨਾ ਪੱਖਬਾਜ਼ੀ ਕਰਨੀ ਹੈ, ਬਿਲਕੁਲ ਪੱਖ ਨਹੀਂ ਕਰਦਾ, ਪੱਖਬਾਜ਼ੀ ਨਹੀਂ ਕਰਦਾ।
ਹਾਂ ਹਾਂ ਹਾਂ,
ਵਧੀਆ ਜੀ, ਵਧੀਆ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਹਾਂ,
ਸਾਰੀ ਪੰਚਾਇਤ ਹੀ ਵਧੀਆ।
ਅੱਛਾ ਵੀ
ਪੜ੍ਹੇ ਲਿਖੇ ਬਣੇ ਸਾਰੇ।
ਤੇ ਕੀ ਕੰਮ ਇਹ ਤੋਂ ਪਹਿਲਾਂ ਕਰਤਾ?
ਆ ਗਲੀਆਂ ਨਾਲੀਆਂ ਦਾ ਕਰਦੇ ਫਿਰਦੇ ਆ, ਅੱਗੇ ਹਜੇ ਸੀਵਰੇਜ ਪੰਪ
ਦਾ ਕੰਮ ਬੜਾ ਵਧੀਆ ਚੱਲਣ ਪਿਆ, ਸਾਰੇ ਕੰਮ ਵਧੀਆ ਕਰਨ ਡਿਆ।
ਪੈਲਸਾਂ ਦਾ ਚਲਾਇਆ, ਪੈਲਸ ਚਲਾਇਆ ਜੀ, ਸਾਡਾ ਜਿਹੜਾ ਬੰਦ ਪਿਆ ਸੀ ਪੈਲਸ ਦਾ, ਹੁਣ ਚੱਲੀ ਜਾਂਦਾ ਕੰਮ ਜੀ।
ਪੈਲਸ ਪੁਰਾਣਾ ਵਿਗੜਿਆ ਪਿਆ ਉਹ ਚਲਾਇਆ।
ਅੱਛਾ,
ਉਹਦੇ ਸਭ ਕਿੱਕਰਾ ਕੁੱਕਰਾ ਪਟਾ ਗਿਆ, ਸਾਫ਼ ਵਧੀਆ ਕਰਾ ਦਿੱਤਾ।
ਵੀ ਤੁਹਾਡੇ ਵੀ ਹੁਣ ਪਹਿਲਾਂ ਜਿਵੇਂ ਸੀਗੀ ਨਾ ਪੰਚਾਇਤ ਵੱਖਰੋ ਵੱਖਰੀ ਜੀ, ਤੇ ਉਹ ਜੀ ਤਾਂ ਕੋਈ ਗੱਲ ਨਹੀਂ ਹੁਣ?
ਨਹੀਂ ਨਹੀਂ ਨਹੀਂ, ਉਹ ਨਹੀਂ ਜੀ।
ਨਹੀਂ ਜੀ, ਉਹ ਗੱਲ ਕੋਈ ਨਹੀਂ ਗੀ।
ਹਾਂ, ਸਾਰੇ ਇਕੱਠੇ ਆ।
ਸਾਰੇ ਇਕੱਠੇ ਆ।
ਹਾਂ, ਸਾਰੇ ਇਕੱਠੇ ਜੀ।
ਹੂੰ।
ਇੱਕ ਚਿੱਟੇ ਚੁੱਟੇ ਨੂੰ ਬੜੇ ਸੁਧਾਰ ਹੁੰਦਾ ਹੈ ਜੀ।
ਅੱਛਾ, ਤੇ ਕੰਮ ਕੁਮ ਜਦੋਂ ਤੁਸੀਂ ਜਾਂਦੇ ਆ ਕਿਤੇ ਰਾਤ ਬਰਾਤੇ ਜਾਂ ਕਦੋਂ ਕਰਦਾ ਕੰਮ?
ਉਸੇ ਵੇਲੇ ਉੱਠ ਪੈਂਦਾ ਜੀ।
ਉਦੋਂ ਉੱਠ ਖੜਦਾ?
ਉਹ ਜਦੋਂ ਆਵਾਜ਼ ਮਾਰੀ ਉਦੋਂ ਉੱਠ ਪੈਂਦਾ।
ਚੇਅਰਮੈਨ ਸਾਹਿਬ ਵੀ ਖੁੱਡੀਆਂ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਬਾਹਲੇ ਹੱਥ ਰਲਿਆ ਤੁਹਾਡੇ ਤਾਂ। ਇਸ ਇਲਾਕੇ ਦੇ ਵਿੱਚ ਵੀ ਕੰਮ ਧੰਦਾ ਕੋਈ ਹੁੰਦਾ ਤਾਂ ਹਰੇਕ ਬੰਦਾ ਤੁਹਾਨੂੰ ਲੈ ਕੇ ਜਾਂਦਾ।
ਭੈਣ ਭਰਾਵਾਂ ਦੀ ਜਨਤਾ ਦਾ ਮੇਰਾ ਕੀ ਹੈ ਜੀ?
ਨਹੀਂ, ਤੁਹਾਡੇ ਜ਼ਿਆਦੇ ਆ, ਮੈਨੂੰ ਪਤਾ ਤੁਹਾਡੇ ਜ਼ਿਆਦੇ ਆ। ਮੈਂ ਹੁਣ ਮੇਰੀ ਜਾਣ ਪਛਾਣ, ਮੈਂ ਮੇਰਾ ਕੰਮ ਹੋਏ ਮੈਂ ਵੀ ਤੁਹਾਨੂੰ ਲੈ ਕੇ ਜਾਂਦਾ।
ਜਨਤਾ ਨਾਲ ਆ ਨਾ।
ਹਾਂ,
ਜਾਣ ਪਛਾਣ ਤੇ ਜਨਤਾ ਨਾਲ ਹੀ ਆ ਨਾ, ਜਨਤਾ ਨੇ ਬਣਾਈ ਆ ਤੇ ਬਣ ਗਈ। ਨਹੀਂ ਤੇ ਮੇਰੀ ਇਕੱਲੇ ਦੀ ਥੋੜੀ ਜਨਤਾ।
ਤੇ ਫਿਰ ਹੁਣ ਗਰਾਂਟਾਂ ਗਰੂੰਟਾਂ ਲਿਆ ਕੇ ਦਿਓ ਨਾ ਪਿੰਡ ਨੂੰ।
ਦੇ ਦਾਂਗੇ ਵਾਧੂ।
ਹਾਂ, ਕਰੋ।
ਹਾਂ, ਦੇ ਦਾਂਗੇ।
ਪੂਰਾ ਮਾਰੋ ਹੰਬਲਾ।
ਜ਼ਰੂਰ।
ਹਾਂ, ਤੇ ਅਜੇ ਤੱਕ ਕੋਈ ਗਰਾਂਟ ਗਰੂੰਟ ਆਈ ਨਹੀਂ ਨਾ?
ਨਹੀਂ, ਹਾਲੇ ਤਾਂ ਆਈ ਕੋਈ ਨਹੀਂ, ਲੈ ਦਾਂਗੇ।
ਹਾਂ, ਹੋਰ ਪਿੰਡਾਂ ਨੂੰ ਜਿਵੇਂ ਬੋਲਾ ਉੱਥੇ ਤਾਂ ਮਿਲ ਗਈ।
ਇੱਥੇ ਵੀ ਮਿਲ ਜੇਗੀ, ਦਵਾ ਦਾਂਗੇ।
ਹਾਂ, ਦਵਾਓ ਫਿਰ। ਹਾਂ, ਠੀਕ ਬਣੀ ਆ ਪੰਚਾਇਤ?
ਹਾਂ, ਵਧੀਆ ਵਧੀਆ। ਚਲੋ ਜਦੋਂ ਅਸੀਂ ਸਾਰੇ ਉਹਨੂੰ ਇਕੱਠੇ ਰਹੋ ਆਪਾਂ ਨੂੰ, ਅਸੀਂ ਕਿਸੇ ਨੂੰ ਨਖੇੜਿਆ ਨਹੀਂ।
ਅੱਛਾ ਅੱਛਾ, ਚਲੋ ਇਕੱਠੇ ਆ ਸਾਰੇ, ਇਕੱਠੇ ਕਰਤੇ। ਠੀਕ ਹੈ ਜੀ। ਆ ਜਿਹੜਾ ਸਰਪੰਚ ਨਵਾਂ ਬਣਿਆ ਹੈ, ਨਾਲ ਪੰਚਾਇਤ ਬਣੀ ਹੈ, ਕੰਮ ਕੁਮ ਕਰਦੇ ਆ ਕਿਸੇ ਦੇ?
ਚੱਲੀ ਜਾਂਦਾ ਜੀ।
ਹਾਂ, ਕੰਮ ਕਰਦੇ ਆ?
ਚੱਲੀ ਜਾਂਦਾ ਕੰਮ। ਹਾਂਜੀ।
ਪੂਰਾ ਵਧੀਆ।
ਜਿੰਨਾ ਕੁ ਆਈ ਜਾਂਦਾ ਓਨਾ ਕੁ ਚੱਲੀ ਜਾਂਦਾ।
ਵੀ ਜਿੰਨਾ ਮਤਲਬ ਇਹ ਜੇ ਕਿਸੇ ਇਹਨੂੰ ਕੋਈ ਕੰਮ ਕੁਮ ਕਹਿੰਦੇ ਆ, ਕੰਮ ਕਰਦੇ ਆ?
ਹਾਂਜੀ।
ਤਾਂ ਭਾਵੇਂ ਅੱਧੀ ਰਾਤ ਆਵਾਜ਼ ਮਾਰੋ, ਬਹੁਤ ਚੰਗੇ ਸਰਪੰਚ ਬਣ ਗਏ।
ਜਦੋਂ ਮਰਜ਼ੀ।
ਠੀਕ।